ਹੈਲੋ, ਹਾਏ, ਨਮਸਕਾਰ ਤੇ ਸਤਿ ਸ੍ਰੀ ਅਕਾਲ। ਮੈਂ ਹਾਂ ਰਚਨਾ ਤੇ ਮੈਂ ਤੁਹਾਡਾ ਸਵਾਗਤ ਕਰਦੀ ਪਈ ਹਾਂ Kesaria Textile Company 'ਚ। Kesaria Textile Company surat ਵਿੱਚ ਲੋਕੇਟਿਡ ਹੈਗੀ ਹੈ ਤੇ ਸਾਡੀ ਭਾਰਤ ਦੀ ਨੰਬਰ 1 ਕੰਪਨੀ ਹੈਗੀ ਹੈ। ਵੈਸੇ ਤਾਂ ਤੁਸੀਂ ਸਾਡੀ ਕੰਪਨੀ ਦੀ ਵੀਡੀਓ ਬਹੁਤ ਦੇਖੇ ਹੋਣਗੇ ਔਰ ਬਿਲਕੁਲ ਦੇਖੇ ਹੀ ਹੋਣਗੇ, ਕਿਉਂਕਿ ਸਾਡਾ ਨਾਮ ਤੇ ਸਾਡਾ ਕੰਮ ਦੋਨੋਂ ਹੀ ਸਭ ਤੋਂ ਵੱਖਰਾ ਹੈ। ਕਿਵੇਂ? ਵੱਖਰੇ ਸਵੈਗ ਵਰਗਾ। ਤੇ ਜੇ ਤੁਸੀਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਤੁਸੀਂ ਸਬਸਕ੍ਰਾਈਬ ਵੀ ਕਰਨਾ, ਕਿਉਂਕਿ ਹੁਣ ਕੇਸਰੀਆ ਤੁਹਾਡੇ ਲਈ ਲੈ ਕੇ ਆਇਆ ਪੰਜਾਬੀ ਚ ਵੀਡੀਓ, ਮੇਰੇ ਪੰਜਾਬੀ ਭੈਣਾਂ ਲਈ। ਤੇ ਤੁਹਾਨੂੰ ਕੁਝ ਵੀ ਇਸ ਵੀਡੀਓ 'ਚ ਵੇਖਣਾ ਹੋਵੇ ਜਾਂ ਕੁਝ ਨਵਾਂ ਜਾਣਨਾ ਹੋਵੇ, ਸਬਸਕ੍ਰਾਈਬ ਕਰਕੇ ਸਾਡੀ ਜੋ ਮੈਂ ਤੁਹਾਨੂੰ ਪ੍ਰੋਡਕਟ ਵਿਖਾਵਾਂਗੀ, ਉਹਦੀ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਪੁੱਛਣਾ ਹੈ, ਕਮੈਂਟ ਕਰਨਾ ਹੈ ਕਿ ਹਾਂਜੀ, ਇਹ ਕਿੰਨੇ ਦਾ ਹੈਗਾ, ਕੀ ਹੈਗਾ, ਕੀ ਚਾਹੀਦਾ ਹੈ। ਤੁਹਾਨੂੰ ਸਕਰੀਨ ਤੇ ਉੱਤੇ ਪੂਰਾ ਨੰਬਰ ਮਿਲੇਗਾ ਸਾਡਾ, ਉਹਦੇ ਤੋਂ ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਠੀਕ ਹੈ, ਵੈਸੇ ਤਾਂ ਸਾਡੇ ਇੱਥੇ ਸਾਰਾ ਵੂਮਨਸ ਵੇਅਰ ਦਾ ਪ੍ਰੋਡਕਟ ਹੈਗਾ, ਯਾਨੀ ਕਿ ਸਾੜੀ, cotton sari, men's wear, undergarments, kids wear, blouse, petticoat ਤੇ 3 ਪੀਸ kurti. ਪਰ ਇਹਨਾਂ ਸਾਰਿਆਂ ਵਿੱਚੋਂ ਹਟ ਕੇ ਜਿਹੜਾ ਸਭ ਤੋਂ ਮੇਨ ਤੇ ਸਾਡੇ ਸ਼ਾਨ ਹੈਗੀ, ਉਹ ਹੈਗੀ ਕੁਰਤੀਆਂ, ਜਿਹੜੇ ਪੰਜਾਬੀ ਬੜੇ ਚਾਅ ਨਾਲ ਪਾਉਂਦੇ ਨੇ। ਉਹਦੇ ਵਿੱਚ ਮੈਂ ਲੈ ਕੇ ਆਈ ਤੁਹਾਡੇ ਲਈ ਸਿਰਫ kurti ਦਾ ਕਲੈਕਸ਼ਨ। ਤੇ ਆਓ ਅਸੀਂ ਚੱਲਦੇ ਹਾਂ ਆਪਣੇ ਕਲੈਕਸ਼ਨਾਂ ਦੀ ਓਰ। ਤੇ ਆਹ ਵੇਖੋ, ਇਹ ਹੈਗਾ ਸਾਡਾ ਪਹਿਲਾ ਪ੍ਰੋਡਕਟ। ਵੈਸੇ ਤਾਂ ਸਾਡੇ ਕੋਲ ਕੁਰਤੀਆਂ 99 ਰੁਪਏ ਤੋਂ ਲੈ ਕੇ 600, 700 ਰੁਪਏ ਤੱਕ ਵੀ ਹੈਗੀ ਹੈ, ਪਰ ਮੈਂ ਤੁਹਾਡੇ ਲਈ ਸਭ ਤੋਂ ਪਹਿਲਾਂ 99 ਰੁਪਏ ਦੀ kurti ਹੀ ਲੈ ਕੇ ਆਈ ਹਾਂ। ਆਹ ਵੇਖੋ, ਇਹ ਖਾਲੀ ਪੀਲਾ ਰੰਗ ਨਹੀਂ ਆਣਾ, ਇਹਦੇ ਵਿੱਚ 6 ਪੀਸ ਦਾ ਬੰਚ ਰਹਿਣਾ। ਇਹ ਤੁਹਾਨੂੰ ਮਿਲੇਗਾ ਲਾਰਜ, ਐਕਸਲ, ਡਬਲ ਐਕਸਲ ਸਭੀ ਸਾਈਜ਼ ਆਣਗੇ। ਕਪੜਾ ਵੇਖ ਲਓ ਕਿੰਨਾ ਸਮੂਥ ਹੈਗਾ, ਸ਼ਾਨਦਾਰ, ਕਲਰ ਵੀ ਸੋਹਣਾ ਤੇ ਇਹਦੇ ਸਾਰੇ 6 ਦੇ 6 ਰੰਗ ਜਿਹੜੇ ਆਣਗੇ, ਉਹ ਯੂਨੀਵਰਸਲ ਕਲਰ ਰਨਿੰਗ ਪ੍ਰੋਡਕਟ ਰਹੇਗਾ। ਇਹ ਸਾਡਾ ਸਟਾਰਟਿੰਗ ਪ੍ਰਾਈਸ ਸੀ। ਇਸ ਤੋਂ ਬਾਅਦ ਜਿਹੜੀ ਮੈਂ ਵਿਖਾਵਾਂਗੀ, ਉਹ ਸਾਰੀ ਗਰਮੀਆਂ ਤੋਂ ਰਿਲੇਟਡ kurti ਵਿਖਾਵਾਂਗੀ। ਜਿੱਦਾਂ ਕਿ ਆਹ ਵੇਖ ਲਓ, ਸੋਹਣਾ ਫੁੱਲਾਂ ਵਾਲਾ, ਯਾਨੀ ਕਿ ਡਿਜੀਟਲ ਪ੍ਰਿੰਟ ਕਹਿੰਦੇ ਨੇ ਇਹਨੂੰ। ਆਹ ਵੇਖੋ, ਬਟਨਾਂ ਦਾ ਕੰਮ ਕੀਤਾ ਹੋਇਆ। ਇਹਦੇ ਹੱਥਾਂ ਦਾ ਤੁਸੀਂ ਵੇਖੋ ਪ੍ਰਿੰਟ ਕਿੱਡਾ ਸ਼ਾਨਦਾਰ ਬਣਿਆ। ਆਹ ਵੇਖੋ, ਪਾਏ ਪਿੱਛੇ ਨਾ ਖਲੇ ਤੇ ਮੈਨੂੰ ਦੱਸ ਦਿਓ। ਐਡਾ ਸ਼ਾਨਦਾਰ ਚੀਜ਼ ਹੈਗੀ ਹੈ ਕਿ ਕੁੜੀਆਂ ਨੂੰ ਬਿਹਤਰੀਨ ਪਸੰਦ ਹੀ ਆਏਗਾ। ਇਸ ਤੋਂ ਬਾਵਜੂਦ ਕਾਟਨ, ਗਰਮੀਆਂ ਬੜੀਆਂ ਰਹਿੰਦੀਆਂ ਨੇ ਜੀ ਸਾਡੇ ਪੰਜਾਬ 'ਚ, ਉਹਦੇ ਲਈ ਮੈਂ ਤੁਹਾਡੇ ਲਈ ਲਿਆਈ ਹਾਂ ਕਾਟਨ ਦੀ kurti. ਵੇਖੋ, ਗਲੇ ਦੇ ਵਿੱਚ ਕਿੱਡੇ ਸੋਹਣੇ ਨਿੱਕੇ ਨਿੱਕੇ ਬੂਟਿਆਂ ਦਾ ਪੂਰਾ ਇੰਚ ਕੰਮ ਹੈਗਾ, ਸ਼ਾਨਦਾਰ ਫਿਨਿਸ਼ਿੰਗ ਦੇ ਨਾਲ। ਗਲੇ ਦਾ ਵਰਕ ਵੇਖ ਲਓ ਤੇ ਇਹਦੀ ਬਾਂਹ ਦੇ ਉੱਤੇ ਵੀ ਵਰਕ ਦਿੱਤਾ, ਲੈਸ ਵੀ ਦਿੱਤੀ ਹੈ ਤੇ ਪ੍ਰਿੰਟ ਵੀ ਆਇਆ। ਯਾਨੀ ਕਿ ਇਹੋ ਜਿਹੀ ਤੁਸੀਂ ਸਵਾਨ ਵੀ ਜਾਓਗੇ ਨਾ ਤੇ 300-400 ਰੁਪਏ ਤਾਂ ਟੇਲਰ ਨੇ ਲੈ ਲੈਣਾ, ਉਸ ਤੋਂ ਸਸਤੀ ਤੇ ਮੈਂ ਤੁਹਾਨੂੰ ਦੇ ਦੇਵਾਂਗੀ ਇੱਥੇ ਸਾਡੀ ਕੇਸਰੀਆ ਕੰਪਨੀ ਦੇ ਵਿੱਚ। ਆ ਵੇਖੋ ਡੋਬੀ ਮਟੀਰੀਅਲ, ਡੋਬੀ ਵਿੱਚ ਵੀ ਇੱਕ ਆਂਦਾ ਰਿਓਨ ਡੋਬੀ, ਇੱਕ ਹੈਗਾ ਸਾਡਾ ਇਹ ਦੂਜਾ ਡੋਬੀ, ਯਾਨੀ ਕਿ ਕਾਟਨ ਡੋਬੀ। ਆ ਵੇਖੋ, ਇਹਦੇ ਵਿੱਚ ਤੁਹਾਨੂੰ ਮੈਂ ਵਿਖਾਵਾਂ, ਇਹ ਜਿਹੜੀ ਚੀਜ਼ਾਂ ਹੈਗੀਆਂ ਨੇ ਨਾ, ਇਹ ਸਾਰੀ ਕੱਪੜੇ ਦੇ ਧਾਗੇ ਦੇ ਵਿੱਚ ਬਣੀਆਂ ਨੇ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਇਹ ਪ੍ਰਿੰਟ ਹੈਗਾ, ਇਹ ਛਾਪ ਹੈਗਾ ਜਾਂ ਕੁਝ ਵੀ ਹੈਗਾ। ਨਿੱਕੇ ਨਿੱਕੇ ਬੂਟਿਆਂ ਦੇ ਨਾਲ ਇਹ ਦੇਖੋ, ਕਲਮਕਾਰੀ ਪੂਰਾ ਪ੍ਰਿੰਟ ਬਣਿਆ, ਰੇਸ਼ਮ ਦੇ ਧਾਗੇ ਦਾ ਕੰਮ ਹੈ। ਔਰ ਤੁਸੀਂ ਚੀਜ਼ ਵੇਖੋ, ਇੱਕਦਮ ਸਮੂਥ ਹੈਗਾ, ਯਾਨੀ ਕਿ ਪਾਏ ਪਿੱਛੇ ਚੁੱਭਣ ਵਾਲੀ ਚੀਜ਼ ਨਹੀਂ ਹੈਗੀ ਇਹ। ਰਫ ਐਂਡ ਟਫ ਕੁੜੀਆਂ ਪਾ ਸਕਦੀਆਂ ਨੇ, ਇਹਨੂੰ ਇਸਤੇਮਾਲ ਕਰ ਸਕਦੀਆਂ ਨੇ।
ਤੇ ਸਭ ਤੋਂ ਵਧੀਆ ਗੱਲ ਕਿ ਇਹਦੇ 'ਚ XXXL ਦਾ ਸਾਈਜ਼ ਵੀ ਮਿਲੇਗਾ ਤੁਹਾਨੂੰ, ਯਾਨੀ ਕਿ ਸਾਡੇ ਪਲੱਸ ਸਾਈਜ਼ ਵਾਲਿਆਂ ਲਈ ਵੀ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਹੈਗੀ। ਇੱਕ ਆ ਵੇਖ ਲਓ, ਸਲਬ ਕਾਟਨ ਕੱਪੜੇ ਦੇ ਵਿੱਚ ਸ਼ਾਨਦਾਰ ਕੱਪੜਾ, ਇੱਕਦਮ ਸਮੂਥ pure cotton ਵਿੱਚ ਬਟਨਾਂ ਦੇ ਨਾਲ, ਯਾਨੀ ਕਿ ਪੂਰਾ ਇਹਦਾ ਬਟਨਾਂ ਦਾ ਇਦਾਂ ਦਾ ਪੈਟਰਨ ਬਣਿਆ ਹੋਇਆ ਹੈ। ਇਹਦੇ ਥੱਲੇ ਸ਼ਰਾਰਾ, ਪਲਾਜ਼ੋ ਕੁਛ ਵੀ ਤੁਸੀਂ ਪਾਓ, ਉਹ ਸਭ ਫੱਬੂਗਾ, ਇੱਕ ਨੰਬਰ। ਇਹਨੂੰ ਬਾਟਿਕ ਪ੍ਰਿੰਟ ਕਹਿੰਦੇ ਨੇ। ਇਹ ਹੱਥਾਂ ਨਾਲ ਪ੍ਰਿੰਟ ਕੀਤਾ ਹੁੰਦਾ, ਇਹਨੂੰ ਬਲੌਕ ਪ੍ਰਿੰਟ ਵੀ ਕਈ ਲੋਕੀ ਕਹਿੰਦੇ ਨੇ। ਵਿੱਚ ਹੁੰਦੇ ਐਂਕਰ ਦੇ, ਇਹ ਵੇਖੋ, ਇਹ ਵਿੱਚ ਹੁੰਦੇ ਐਂਕਰ ਦੇ ਧਾਗੇ ਦਾ ਕੰਮ ਵੀ ਕੀਤਾ। ਜੇ ਤੁਸੀਂ ਧਿਆਨ ਨਾਲ ਵੇਖੋਗੇ ਨਾ, ਆ ਤੁਹਾਨੂੰ ਧਾਗੇ ਦੀ ਲਾਈਨਾਂ ਵੀ ਦਿਸਣੀਆਂ ਨੇ। ਇਹ ਪੂਰਾ ਐਂਕਰ ਦੇ ਧਾਗੇ ਦਾ ਕੰਮ ਹੈਗਾ ਇਹਦੇ ਵਿੱਚ ਬਹੁਤ ਬਰੀਕੀ ਦੇ ਨਾਲ, ਯਾਨੀ ਕਿ ਇਸ ਕੰਮ ਨੂੰ ਕਰਨ ਲਈ ਵੀ ਸਾਡੀ ਵੱਖਰੀਆਂ ਵੱਖਰੀਆਂ ਮਸ਼ੀਨਾਂ ਦੇ ਵਿੱਚ ਵੀ ਕੰਮ ਇਹ ਚੱਲਦਾ ਹੈ। ਹੁਣ ਆਹ ਵੇਖ ਲਓ, ਇੱਕ ਮੈਂ ਤੁਹਾਨੂੰ ਡੋਬੀ ਕੋਟਨ ਵਿਖਾਇਆ ਸੀ, ਇਹ ਡੋਬੀ ਰਿਓਨ ਹੈ। ਇਹਦੇ 'ਚ ਵੀ ਤੁਸੀਂ ਜੇ ਧਿਆਨ ਨਾਲ ਵੇਖੋ ਨਾ, ਇਹ ਵੇਖੋ, ਇਹ ਵੀਵਿੰਗ ਦੇ ਵਿੱਚ ਹੈਗਾ ਕੰਮ, ਯਾਨੀ ਕਿ ਵੱਖਰਾ ਨਹੀਂ ਆਂਦਾ, ਪ੍ਰਿੰਟ ਨਹੀਂ ਆਂਦੀ, ਛਾਪ ਵੀ ਨਹੀਂ ਆਂਦਾ। ਇਹ ਪੂਰਾ ਇੱਕ ਇੱਕ ਕੰਮ ਨੂੰ ਕਰਨ ਲਈ ਧਾਗੇ ਦੇ ਵਿੱਚ ਇਹ ਸਾਰੇ ਪ੍ਰਿੰਟ ਬਣਾਏ ਜਾਂਦੇ ਨੇ। ਉਸ ਤੋਂ ਬਾਅਦ ਸਮੋਸਾ ਲੈਸ ਦੇ ਨਾਲ ਹੈਂਡਵਰਕ ਦੇ ਬੂਟਿਆਂ ਦਾ ਕੰਮ, ਗੋਟਾ ਪੱਟੀ ਤੇ ਨਾਲੇ ਇਹ ਤੁਹਾਡਾ ਪਰਲ ਵਰਕ, ਯਾਨੀ ਕਿ ਪੂਰਾ ਕੰਮ ਜਿਹੜੀ ਜਿੰਨੀ ਮਿਹਨਤ ਤੇ ਕਸ਼ੀਦਾਕਾਰੀ ਵਰਗਾ ਵਰਕ ਹੈਗਾ ਨਾ, ਉਹ ਸਾਰਾ ਇਹਦੇ 'ਚ ਮਿਲੇਗਾ ਤੁਹਾਨੂੰ। ਸੋਬਰ ਰਿਚ ਲੁੱਕ, ਘਰੇ ਪਾਓ, ਆਫਿਸ ਪਾਓ, ਵਿਆਹ 'ਚ ਵੀ ਅਗਰ ਤੁਸੀਂ ਇਹਨਾਂ ਨਾਲ ਹੈਵੀ ਦੁਪੱਟਾ ਲੈ ਲਓ ਤੇ ਗਜਬ ਲੁੱਕ ਆ ਜਾਣਾ। ਉਸ ਤੋਂ ਬਾਅਦ ਮੇਰਾ ਫੇਵਰਟ, ਤੁਸੀਂ ਇਹਨੂੰ ਪੀਸ ਕਹਿ ਸਕਦੇ ਹੋ। ਇਹ ਵੇਖੋ ਕਿੱਡਾ ਸੋਹਣਾ ਪ੍ਰਿੰਟ ਹੈਗਾ। ਪ੍ਰਿੰਟ ਤੇ ਹੀ ਨਿਗਾਹ ਪਾਓ, ਪ੍ਰਿੰਟ ਵੇਖ ਕੇ ਦਿਲ ਨਾ ਖੁਸ਼ ਹੋ ਜਾਂਦਾ। ਕਹਿੰਦੇ ਨੇ ਨਾ ਰੂਹ ਬਾਗ ਬਾਗ ਹੋ ਗਈ, ਬਸ ਇਹ ਉਹੀ ਉਹ ਚੀਜ਼ ਹੈਗੀ ਹੈ। ਗਲੇ ਦੇ ਉੱਤੇ ਦਾ ਕੰਮ ਵੇਖੋ, ਪੂਰਾ ਲੈਸ ਵਾਲਾ ਕੰਮ ਹੈਗਾ, ਵਿਚਕਾਰ ਵੀ ਦੀ ਪੱਟੀ ਲਾ ਕੇ ਪੈਟਰਨ ਬਣਾਇਆ। ਤੇ ਸਭ ਤੋਂ ਵਧੀਆ ਕੰਮ ਇਹਦੀ ਸਲੀਵਸ, ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਬਿਹਤਰੀਨ ਤੇ ਫੈਂਸੀ ਲੱਗਦੀ ਹੈ। ਇਹ ਵੇਖੋ, ਧਿਆਨ ਨਾਲ ਵੇਖੋ ਬਸ। ਜਿਹੜਾ ਵੀ ਤੁਹਾਨੂੰ ਪੀਸ ਸਮਝ ਆ ਰਿਹਾ, ਤੁਹਾਨੂੰ ਪਸੰਦ ਆ ਰਿਹਾ, ਤੇ ਪਲੀਜ਼ ਉਹਨੂੰ ਸਕਰੀਨਸ਼ਾਟ ਲੈਣਾ, ਮੈਨੂੰ ਦੱਸਣਾ, ਮੈਨੂੰ ਕਮੈਂਟ ਕਰਕੇ ਪੁੱਛਣਾ ਕਿ ਬਈ ਹਾਂ ਵੀ ਇਹ ਚੀਜ਼ ਵਧੀਆ, ਇਹਦੇ 'ਚ ਹੋਰ ਕੀ ਮਿਲੇਗਾ, ਕੀ ਨਹੀਂ ਮਿਲੇਗਾ, ਇਹ ਤੁਹਾਨੂੰ ਮੈਨੂੰ ਆਖਣਾ ਪਏਗਾ। ਹੁਣ ਇਹ ਦੇਖ ਲਓ, ਓਸ਼ਨ ਬਲੂ ਕਲਰ ਆ ਗਿਆ, ਕਿੱਡਾ ਸ਼ਾਨਦਾਰ ਰੇਸ਼ਮ ਦੇ ਧਾਗੇ ਦਾ ਕੰਮ। ਫਿਨਿਸ਼ਿੰਗ ਵੇਖੋ ਤੁਸੀਂ ਵਰਕ ਦੀ, ਵੇਖ ਕੇ ਜੀ ਖੁਸ਼ ਹੋ ਜਾਂਦਾ ਹੈ। ਇਹ ਵੇਖੋ ਨਿੱਕੇ ਨਿੱਕੇ ਬੂਟੇ। ਇਹ ਕੁਰਤੀਆਂ ਤੇ ਮੈਂ ਤੁਹਾਨੂੰ ਵਿਖਾਤੀਆਂ, ਜਿਨ੍ਹਾਂ ਨੂੰ ਤੁਸੀਂ ਵੇਖਿਆ, ਪਸੰਦ ਵੀ ਕੀਤਾ। ਹੁਣ ਤੁਹਾਨੂੰ ਵਿਖਾ ਰਹੀ ਹਾਂ ਸਾਡੇ ਵਰਗੇ, ਯਾਨੀ ਕਿ ਥੋੜੇ ਜਿਹੇ ਬਿਗ ਸਾਈਜ਼ਸ ਵਾਲਿਆਂ ਲਈ, 3XL, 4XL, 5XL। ਹਾਂਜੀ, Kesaria Textile Company 3XL, 4XL, 5XL ਵਾਲਿਆਂ ਦਾ ਵੀ ਸਪੈਸ਼ਲ ਖਿਆਲ ਰੱਖਦੀ ਹੈ। ਇਹ ਵੇਖੋ, ਸਾਈਜ਼ ਤੋਂ ਹੀ ਤੁਸੀਂ ਸਮਝ ਗਏ ਹੋਗੇ, ਵੀ ਨੈਕ ਦੇ ਨਾਲ ਐਡਾ ਸੋਹਣਾ ਸੌਫਟ ਵਰਕ ਹੈਗਾ। ਕੱਪੜਾ 40-40 ਕੈਮਰਿਕ ਆਏਗਾ। ਪ੍ਰਿੰਟ ਵੀ ਵੇਖੋ, ਗਰਮੀਆਂ ਵਾਲਾ ਫਿੱਕਾ ਫਿੱਕਾ ਰੰਗ। ਉਸ ਤੋਂ ਬਾਅਦ ਇੱਕ ਹੋਰ 5XL ਹੀ ਦੇਣੀ ਆ, ਰਾਣੀ ਕਲਰ ਬਾਂਦਨੀ ਦੇ ਪ੍ਰਿੰਟ ਦੇ ਨਾਲ।
ਇੱਕਦਮ ਕੱਪੜਾ ਮੱਖਣ ਰਿਓਨ ਕੱਪੜਾ, ਯਾਨੀ ਕਿ ਗਰਮੀਆਂ 'ਚ ਸਭ ਤੋਂ ਠੰਡਾ ਕੱਪੜਾ ਇਹੀ ਹੁੰਦਾ ਹੈ। ਪਾਓ ਤੇ ਹੰਡਾਓ, ਬਸ ਇਸ ਟਾਈਪ ਦਾ ਤੁਹਾਨੂੰ ਇਹ ਸਾਰਾ ਕੁਝ ਮਿਲਣਾ ਹੈ ਸਾਡੇ Kesaria Textile Company 'ਚ। ਤੇ ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ, ਇਹ ਤੁਸੀਂ ਮੈਨੂੰ ਕਮੈਂਟ ਤੇ ਦੱਸਣਾ ਹੈ, ਕਿਉਂਕਿ ਤੁਸੀਂ ਕਮੈਂਟ ਕਰੋਗੇ ਤਾਂ ਹੀ ਮੈਨੂੰ ਪਤਾ ਲੱਗੇਗਾ ਕਿ ਹੋਰ ਤੁਹਾਨੂੰ ਅੱਗੋਂ ਦੀ ਕੀ ਵਿਖਾਣਾ ਹੈ। ਤੇ ਸਾਡੇ ਕੋਲ ਜਿਹੜਾ ਵੀ ਵੀਡੀਓ ਵੇਖ ਕੇ ਕੰਟੈਕਟ ਕਰੇ, ਉਹ ਬਿਜ਼ਨਸ ਪਰਪਸ ਤੋਂ ਹੀ ਕਰੇ, ਯਾਨੀ ਕਿ ਸਿਰਫ ਵਪਾਰੀ ਸਾਡੇ ਨਾਲ ਜੁੜੇ। ਭਾਵੇਂ ਤੁਸੀਂ ਛੋਟਾ ਵਪਾਰ ਕਰਦੇ ਹੋ ਜਾਂ ਵੱਡਾ ਕਰਦੇ ਹੋ, ਇੱਧਰ ਤੋਂ ਇੱਧਰ ਲਿਜਾਣਾ ਇਹ ਸਾਡਾ ਕੰਮ ਹੈਗਾ। ਵਧੀਆ ਤੋਂ ਵਧੀਆ ਪ੍ਰੋਡਕਟ ਦੇਣਾ ਸਾਡਾ ਕੰਮ ਹੈ, ਇੱਕ ਬਿਹਤਰੀਨ ਤੇ ਸ਼ਾਨਦਾਰ ਚੀਜ਼ਾਂ ਦੇਣਾ ਸਾਡਾ ਕੰਮ ਹੈਗਾ। ਤੁਸੀਂ ਸਿਰਫ ਇੱਕ ਵਾਰੀ ਆਣਾ ਹੈ, ਆ ਨਹੀਂ ਸਕਦੇ ਤੇ ਸਕਰੀਨ ਦੇ ਦਿੱਤੇ ਨੰਬਰ ਤੇ ਸਾਡੇ ਤੋਂ ਇਨਕੁਆਇਰੀ ਲੈਣੀ ਹੈ। ਆਓਗੇ ਤਾਂ ਬਹੁਤ ਵਧੀਆ, ਕਿਉਂਕਿ ਸਾਡੀ ਕੇਸਰੀਆ ਕੰਪਨੀ ਤੁਹਾਨੂੰ ਪਿਕਅਪ ਐਂਡ ਡ੍ਰੌਪ ਦੀ ਵੀ ਸੁਵਿਧਾ ਦਿੰਦੀ ਹੈ। ਮੈਂ ਚਾਹਾਂਗੀ ਤੁਸੀਂ ਜ਼ਰੂਰ ਆਓ, ਇੱਕ ਵਾਰੀ ਇੱਥੇ ਲੋਕੇਟਿਡ ਕਰੋ, ਸਾਡੇ ਕੋਲ ਆ ਕੇ ਨਿਗਰਾਨੀ ਪਾਓ, ਨਜ਼ਰ ਪਾਓ ਆਪਦੀ, ਵੇਖੋ ਇੱਥੇ ਆ ਕੇ ਕੀ ਕੀ ਹੈਗਾ, ਤੁਹਾਨੂੰ ਸਭ ਕੁਝ ਪਸੰਦ ਆਏਗਾ। ਤੇ ਅੱਜ ਦਾ ਤੁਸੀਂ ਵੀਡੀਓ ਵੇਖ ਹੀ ਲਿਆ ਹੈ। ਆਪਾਂ ਮੇਰੇ ਇਸ ਵੀਡੀਓ ਨੂੰ ਤੁਸੀਂ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਤੇ ਸਬਸਕ੍ਰਾਈਬ ਤੇ ਜ਼ਰੂਰ ਕਰਨਾ ਹੈ, ਤਾਂ ਕਿ ਤੁਸੀਂ ਮੇਰੀ ਅਗਲੀ ਆਉਣ ਵਾਲੀ ਵੀਡੀਓ ਨੂੰ ਵੇਖ ਸਕੋ। ਤੇ ਮੈਨੂੰ ਦੱਸਣਾ ਜ਼ਰੂਰ ਕਿ ਅੱਗੋਂ ਦੀ ਹੋਰ ਤੁਸੀਂ ਕੀ ਵੇਖਣਾ ਹੈ। ਇਹਦੇ ਚੋਂ ਵੀ ਕੁਝ ਤੁਹਾਨੂੰ ਇਨਕੁਆਇਰੀ ਕਰਨੀ ਹੋਵੇ ਤਾਂ ਕਰੀਏ। ਤਦ ਤੱਕ ਲਈ ਜੀ ਆਇਆਂ ਨੂੰ।
साड़ी kurti या हो लहंगा, सही दाम का नाम केसरिया, सही दाम का नाम केसरिया।